ਇੱਕ ਪਾਸੇ ਤਾਂ ਸਿੱਧੂ ਮੂਸੇਵਾਲਾ ਦਾ ਪਿਤਾ ਸਰਦਾਰ Balkaur singh ਇਹ ਗੱਲ ਕਹਿੰਦਾ ਪਿਆ ਕਿ ਮੈਂ ਹਜੇ ਕੋਈ ਵੀ ਸਿਆਸਤ ਦੇ ਵਿੱਚ ਕਦਮ ਨਹੀਂ ਰੱਖੂੰਗਾ, ਪਰ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਕੱਲ੍ਹ ਸਰਦਾਰ Balkaur singh ਨੇ ਕਾਂਗਰਸ ਪਾਰਟੀ ਦੀ ਖੁੱਲ੍ਹ ਕੇ ਸਪੋਰਟ ਕੀਤੀ ਹੈ, ਜਿੱਥੇ ਕਿ ਉਹ ਸੁਖਪਾਲ ਖਹਿਰੇ ਨਾਲ ਬੈਠੇ ਹੋਏ ਨਜ਼ਰ ਆਏ ਤੇ ਕਿਹਾ ਕਿ ਮੈਨੂੰ ਕਾਂਗਰਸ ਪਾਰਟੀ ਦੇ ਉੱਪਰ ਬਹੁਤ ਜ਼ਿਆਦਾ ਮਾਣ ਆਗਾ ਤੇ ਸਾਡੀ ਸਾਰੀ ਫੈਮਿਲੀ ਕਾਂਗਰਸ ਪਾਰਟੀ ਨੂੰ ਸਪੋਰਟ ਕਰਦੀ ਹੈਗੀ। ਨਾਲ ਦੀ ਨਾਲ Balkaur singh ਨੇ ਇਹ ਵੀ ਕਿਹਾ ਕਿ ਇਹ ਫੈਸਲਾ ਜਿਹੜਾ ਕਿ ਸਾਡੀ ਫੈਮਿਲੀ ਦਾ ਨਿੱਜੀ ਫੈਸਲਾ ਹੈਗਾ, ਜੇਕਰ ਮੈਂ ਕਾਂਗਰਸ ਨੂੰ ਸਪੋਰਟ ਕਰਦਾ ਪਿਆਗਾ, ਮੈਂ ਇਹ ਕਿਸੇ ਵੀ ਦਬਾਅ ਹੇਠ ਆ ਕੇ ਕਾਂਗਰਸ ਨੂੰ ਸਪੋਰਟ ਨਹੀਂ ਕਰਦਾ। ਸੋ ਹੁਣ ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ ਕਿ ਇਹ Balkaur singh ਨੇ ਸਹੀ ਕੀਤਾ ਜਾਂ ਗਲਤ ਕੀਤਾ ਕਾਂਗਰਸ ਨੂੰ ਸਪੋਰਟ ਕਰਕੇ, ਕਿਉਂਕਿ ਸਿੱਧੂ ਮੂਸੇਵਾਲਾ ਵੀ ਇਹਨਾਂ ਸਰਕਾਰਾਂ ਨੇ ਹੀ ਮਰਵਾਇਆ ਸੀਗਾ। ਤੁਸੀਂ ਕਮੈਂਟ ਵੀ ਸਕਰੀਨ ਉੱਪਰ ਪੜ੍ਹ ਸਕਦੇ, ਲੋਕ ਹੁਣ ਸਰਦਾਰ Balkaur singh ਨੂੰ ਗਾਲਾਂ ਕੱਢਦੇ ਪਏ ਨੇ ਕਿ ਤੂੰ ਇਹ ਗਲਤ ਕੀਤਾ, ਤੂੰ ਸਿਆਸਤ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ, ਤੂੰ ਆਪਣੇ ਪਹਿਲਾਂ ਪੁੱਤ ਦਾ ਇਨਸਾਫ ਲੈਣਾ ਸੀਗਾ। ਤੁਸੀਂ ਕਮੈਂਟ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ, ਜਿਸ ਦੇ ਵਿੱਚ ਸਰਦਾਰ Balkaur singh ਨੂੰ ਲੋਕ ਕਿੰਨੀਆਂ ਗਾਲਾਂ ਕੱਢਦੇ ਪਏ ਨੇ। ਸਾਰੇ ਕਮੈਂਟ ਤੁਸੀਂ ਆਪਣੀ ਸਕਰੀਨ ਉੱਪਰ ਪੜ੍ਹ ਸਕਦੇ ਹੋ। ਬਾਕੀ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ।